ਕਲਾਸ ਵਿੱਚ ਪੜ੍ਹਦਾ ਉਹ ਕਦੀ ਵੀ ਨਹੀਂ ਕਹੇਗਾ ਕਿ ਮੈਨੂੰ ਦਸਵੀਂ ਦਾ ਸਰਟੀਫਿਕੇਟ ਦਿਓ। ਦਸਵੀਂ ਵਾਲਾ ਕਦੀ ਨਹੀਂ ਕਹੇਗਾ ਕਿ ਐਮ ਏ ਦੀ ਡਿਗਰੀ ਮੈਨੂੰ ਦੇ ਦਿਓ। ਉਹਨੂੰ ਪਤਾ ਹੈ ਕਿ ਹਜੇ ਮੈਂ ਉੱਥੇ ਨਹੀਂ ਪਹੁੰਚਿਆ, ਉਹ ਧੀਰਜ ਰੱਖਦਾ ਹੈ। ਪਰ ਪ੍ਰਮਾਤਮਾ ਦੇ ਪਾਸੇ ਬੰਦਾ ਕੀ ਸੋਚਦਾ ਕਿ ਅੱਜ ਮੈਂ ਨਿਤਨੇਮ ਕੀਤਾ ਤੇ ਅੱਜ ਹੀ ਮੇਰੀ ਗੱਲ ਬਣ ਜਾਏ, ਅੱਜ ਮੈਂ ਬਾਣੀ ਪੜ੍ਹਨ ਲੱਗਿਆ ਤੇ ਅੱਜ ਹੀ ਮੇਰੀ ਜ਼ੁਬਾਨ ਵਿੱਚੋਂ ਜੋ ਨਿਕਲੇ ਸੱਚ ਹੋ ਜਾਵੇ, ਅੱਜ ਹੀ ਮੈਂ ਨਾਮ ਜਪਣ ਲੱਗਿਆ ਮੇਰੇ ਸਾਰੇ ਕੀਤੇ ਕਰਮਾਂ ਦਾ ਫਲ ਜਿਹੜਾ ਦੁੱਖ ਹੈ ਉਹ ਖਤਮ ਹੋ ਜਾਏ। ਐਵੇਂ ਕਿਵੇਂ ਹੋ ਸਕਦਾ ਹੈਗਾ? ਹਰ ਕਰਮ ਆਪਣਾ ਆਪਣਾ ਫਲ ਦਾ ਪ੍ਰਭਾਵ ਦੇਣ ਦੇ ਲਈ ਰੈਡੀ ਹੋ ਰਿਹਾ, ਤਿਆਰ ਹੋ ਰਿਹਾ। ਜਿਵੇਂ ਮੰਚ ਦੇ ਉੱਤੇ ਡਰਾਮਾ ਚੱਲਦਾ ਸੰਗਤ ਜੀ, ਪ੍ਰੈਜ਼ੈਂਟ ਕਾਲ ਦੇ ਵਿੱਚ ਜਿਨ੍ਹਾਂ ਦਾ ਟਾਈਮ ਹੈ ਉਹ ਪਲੇ ਕਰਦੇ ਪਏ ਨੇਗੇ, ਪਰੰਤੂ ਉਸ ਮੰਚ ਦੇ ਪਿੱਛੇ ਜਿੰਨੇ ਵੀ ਐਕਟਰ ਨੇ ਉਹ ਤਿਆਰ ਹੋ ਰਹੇ ਨੇਗੇ, ਆਪਣਾ ਆਪਣਾ ਪਲੇ ਕਰਨ ਦੇ ਲਈ ਰੈਡੀ ਹੋ ਰਹੇ ਨੇਗੇ। ਜਦੋਂ ਇਹਦਾ ਟਾਈਮ ਖਤਮ